ਕਿ ਪੰਜਾਬ ਦੀ ਜਵਾਨੀ ਨੂੰ ਸੁਰਤ ਨਹੀਂ, ਨਸ਼ਿਆਂ ਦੇ ਨਾਲ ਸੁਰਤ ਨਹੀਂ, ਪਰ ਜਿਹਨਾਂ ਨੂੰ ਸੁਰਤ ਹੈ ਉਹ ਸਾਡੇ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਸਰਪੰਚ ਸਾਹਿਬ ਵਾਂਗ ਬੋਲਦੇ ਨੇ, ਉਹ ਬਰਦਾਸ਼ਤ ਨਹੀਂ। ਜਿਹੜਾ ਨਸ਼ੇ ਦੀ ਗੋਲੀ ਨਾਲ ਹੀ ਨੌਜਵਾਨ ਮਰਦਾ, ਉਹਨੂੰ ਇਹ ਪਿਸਤੌਲ ਦੀ, ਰਿਵਾਲਵਰ ਦੀ ਗੋਲੀ ਨਾ ਮਾਰਦੇ। ਚਾਹੁੰਦੇ ਕਿ ਪੰਜਾਬ ਖਤਮ ਕਰੀਏ। ਪੰਜਾਬ ਦੀ ਅੱਜ ਹੋਂਦ ਦੀ ਲੜਾਈ ਹੈ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਵਰਗੇ ਨੌਜਵਾਨਾਂ ਦਾ ਕਤਲ ਹੋਣਾ ਪੰਜਾਬ ਦੀ ਹੋਂਦ ਦੀ ਲੜਾਈ ਹੈ। ਔਰ ਇਹੀ ਗੱਲ ਸਾਡੇ ਲੋਕਾਂ ਨੇ ਸਮਝਣੀ ਹੋਵੇਗੀ ਜੇ ਸਰਕਾਰ ਨੂੰ ਸ਼ਰਮ ਹੋਵੇ। ਆ ਦੇਖਣ ਰੋਹ ਲੋਕਾਂ ਦਾ, ਇਹ ਰੋਹ ਤਾਂ ਇੱਥੇ ਹੀ ਆ ਕੁਝ ਲੋਕ ਆਏ, ਪੂਰੇ ਪੰਜਾਬ ਦੇ ਘਰ ਘਰ ਦੇ ਵਿੱਚ ਸੋਗ ਹੈ। ਜਿਹੜੇ ਲੋਕ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਨਹੀਂ ਜਾਣਦੇ ਸੀ, ਜਿਨ੍ਹਾਂ ਨੇ ਪੋਸਟਾਂ ਹੀ ਵੇਖਿਆ ਸੀ, ਉਹਨਾਂ ਦੇ ਵੀ ਸਾਨੂੰ ਫੋਨ ਆ ਰਹੇ ਆ ਕਿ ਆ ਮਾਰਤਾ ਪੰਜਾਬ ਦੀ ਆਵਾਜ਼ ਬੁਲੰਦ ਕਰਨ ਵਾਲਾ ਇੱਕ ਹੋਰ ਨੌਜਵਾਨ, ਤੁਸੀਂ ਪਹੁੰਚੇ ਕਿ ਨਹੀਂ ਪਹੁੰਚੇ? ਅਜਿਹੇ ਹਾਲਾਤ ਨੇ। ਇਕੱਲੇ ਸਹਿਣੇ ਵਿੱਚ ਹੀ ਸੋਗ ਨਹੀਂ, ਪੂਰੀ ਦੁਨੀਆ ਦੇ ਵਿੱਚ ਸੋਗ ਹੈ। ਇਹ ਇਕੱਲੇ ਸਹਿਣੇ ਵਾਲੇ ਹੀ ਇੱਥੋਂ ਦੇ ਐਮਐਲਏ ਤੇ ਪੰਜਾਬ ਦੀ ਸਰਕਾਰ ਨੂੰ ਲਾਹਨਤਾਂ ਨਹੀਂ ਪਾ ਰਹੇ, ਪੂਰੀ ਦੁਨੀਆ ਦੇ ਲੋਕ ਲਾਹਨਤਾਂ ਪਾ ਰਹੇ। ਕਾਰਜੋ ਖਾਲਸਾ ਜੀ, ਜਦੋਂ ਕੁਰਸੀ ਆਉਂਦੀ ਆ, ਵੱਡਿਆਂ ਵੱਡਿਆਂ ਨੂੰ ਭਰਮ ਪਾਲ ਲੈਂਦੇ ਆ ਕਿ ਕੁਰਸੀ ਸਦਾ ਹੀ ਰਹਿਣੀ ਆ, ਇਹ ਤਾਕਤ ਸਦਾ ਹੀ ਰਹਿਣੀ ਆ। ਫਿਰ ਉਹਨਾਂ ਨੂੰ ਇਨਸਾਨ ਇਨਸਾਨ ਨਹੀਂ ਲੱਗਦੇ, ਕੀੜੇ ਮਕੌੜੇ ਲੱਗਦੇ ਆ, ਚਾਹੇ ਉਹ ਐਮਐਲਏ ਹੋਵੇ, ਕਿਉਂਕਿ ਐਮਐਲਏ ਦੇ ਕਹਿਣ ਤੇ ਤਾਂ ਐਸਐਚਓ ਲੱਗਦੇ ਆ। ਥਾਣੇ ਦਾ ਐਸਐਚਓ ਲੱਗਣ ਲਈ ਇਲਾਕੇ ਦੇ ਐਮਐਲਏ ਨੇ ਹਾਮੀ ਭਰਨੀ ਹੁੰਦੀ ਆ, ਤੇ ਜਿਹੜੇ ਜ਼ਿਲ੍ਹਿਆਂ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਉਹਦੇ ਕਹਿਣ ਤੇ ਤਾਂ ਐਸਐਸਪੀ ਲੱਗਦਾ ਹੈ। ਹੁਣ ਲੜਾਈ ਇਕੱਲੇ ਪੁਲਿਸ ਪ੍ਰਸ਼ਾਸਨ ਨਾਲ ਨਹੀਂ ਹੈ ਕਿ ਤੁਸੀਂ ਐਫ ਆਈ ਆਰ 'ਚ ਨਾਂ ਦਰਜ ਕਰੋ, ਨਾਂ ਦਰਜ ਕਰੋ ਇੱਥੋਂ ਦੇ ਐਮਐਲਏ ਦਾ, ਜਿਹੜਾ ਜਿਹਨੇ ਪੁਸ਼ਤ ਪਨਾਹੀ ਕੀਤੀ ਆ ਕਾਤਲ ਦੀ। ਇਹ ਸਿਆਸੀ ਕਤਲ ਹੈ ਦੋਸਤੋ, ਇਹ ਨਿੱਜੀ ਕਤਲ ਨਹੀਂ। ਸਰਕਾਰ ਤੇ ਸਰਕਾਰ ਦੀ ਪੁਲਿਸ, ਸਰਕਾਰ ਦੀਆਂ ਏਜੰਸੀਆਂ ਇਹ ਯਤਨ ਕਰਨਗੀਆਂ ਕਿ ਇਹਨੂੰ ਨਿੱਜੀ ਵੈਰ ਵਿਰੋਧ ਦਾ ਕਤਲ ਜਿਹੜਾ ਦਰਸਾਇਆ ਜਾਵੇ। ਅਸੀਂ ਇਸ ਮੰਚ ਤੋਂ ਹਾਮੀ ਭਰਦੇ ਆ, ਦੱਸਦੇ ਆ ਕਿ ਨਿੱਜੀ ਕਤਲ ਨਹੀਂ, ਸਿਆਸੀ ਕਤਲ ਹੈ। ਔਰ ਸਿਆਸੀ ਕਤਲ ਕਰਵਾਉਣ ਵਾਲੇ ਵੀ ਲੋਕ ਸਿਆਸੀ ਨੇ।
ਬਹੁਤ ਕਹਿਣਗੇ, ਬੜੀ ਸਟੋਰੀ ਬਣਨੀ ਹੈ, ਅਖਬਾਰਾਂ 'ਚ ਦੇਣਗੇ। ਹੋ ਸਕਦਾ ਇੱਥੋਂ ਦਾ ਪੁਲਿਸ ਮੁਖੀ ਅੱਜ ਹੀ ਪ੍ਰੈਸ ਕਾਨਫਰੰਸ ਕਰ ਦੇਵੇ ਕਿ ਕਾਤਲ ਫੜ ਲਿਆ, ਕਾਤਲ ਨੂੰ ਲਿਖ ਕੇ ਦਿੱਤਾ ਜਾਏਗਾ, ਤੂੰ ਆਹ ਬੋਲ ਦੇਈਂ, ਤੇਰਾ ਵੀ ਫਾਇਦਾ ਹੋ ਜਾਏਗਾ, ਸਾਡੀ ਵੀ ਜਾਨ ਛੁੱਟ ਜਾਊਗੀ। ਅਸੀਂ ਦੱਸਣਾ ਚਾਹੁੰਦੇ ਆ, ਏਦਾਂ ਜਾਨ ਨਹੀਂ ਛੁੱਟਣੀ, ਏਦਾਂ ਕਾਤਲ ਦੀ ਮਾਂ ਦਾ ਬਚਾਅ ਨਹੀਂ ਹੋਣਾ। ਕਾਤਲ ਦੀ ਮਾਂ ਕੌਣ ਹੈ? ਜਿਹੜੇ ਨੇ ਉਹਨਾਂ ਤੋਂ ਕਤਲ ਕਰਵਾਇਆ। ਅਸੀਂ ਉਹਨਾਂ ਨੂੰ ਵੀ ਨੰਗੇ ਕਰਨਾ ਚਾਹੁੰਦੇ ਹਾਂ, ਲੋਕਾਂ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਸੁਖਵਿੰਦਰ ਸਿੰਘ ਕਲਕੱਤਾ ਜੀ, ਅਸੀਂ ਇੱਕ ਪਿੰਡ ਦੇ ਵਿੱਚ ਇਕੱਠੇ ਸੀ, ਅਸੀਂ ਬੋਲ ਰਹੇ ਸੀ, ਮੇਰੇ ਤੋਂ ਪਹਿਲਾਂ ਬੋਲੇ। ਪੰਡਾਲ 'ਚੋਂ ਚਾਰ ਬੀਬੀਆਂ ਉੱਠ ਕੇ ਆਈਆਂ, ਸਿਰ ਫੜ ਲਿਆ ਉਹਦਾ, ਸਿਰ ਪਲੋਸਿਆ, ਤੇ ਉਹ ਬੀਬੀ ਕਹਿੰਦੀ, ਅੰਮ੍ਰਿਤਧਾਰੀ ਸੀ ਚਾਰੋਂ ਹੀ ਬੀਬੀਆਂ, ਕਹਿੰਦੀਆਂ ਪੁੱਤ ਜੇ ਪੰਜਾਬ ਬਚਾਉਣਾ ਹੈ ਤਾਂ ਤੇਰੇ ਵਰਗੀ ਸੋਚ ਨੌਜਵਾਨਾਂ ਨੇ ਬਣਾਉਣੀ ਹੋਵੇਗੀ, ਨਹੀਂ ਤਾਂ ਸਾਡਾ ਪੰਜਾਬ ਨਹੀਂ ਬਚਦਾ। ਇਹੋ ਜਿਹਾ ਸੀ ਸੁਖਵਿੰਦਰ ਸਿੰਘ ਕਲਕੱਤਾ। ਇੱਥੇ ਸੱਚ ਨੂੰ ਫਾਂਸੀ ਲੱਗਦੀ ਹੈ, ਝੂਠ ਨੂੰ ਕੁਰਸੀ ਮਿਲਦੀ ਹੈ। ਜਦੋਂ ਮੈਂ ਕੱਲ ਸੁਣਿਆ ਕਿ ਕਤਲ ਹੋ ਗਿਆ, ਮੁੱਦਾ ਹੀ ਬਜ਼ੁਰਗ ਮੇਰੀਆਂ ਅੱਖਾਂ ਅੱਗੇ ਆਉਂਦਾ ਆ, ਬੋਲਦਾ ਨਜ਼ਰ ਆਉਂਦਾ ਆ ਕਿ ਜਿਹੜੇ ਸਰਦਾਰ ਸੁਖਵਿੰਦਰ ਸਿੰਘ ਨੂੰ ਇਹ ਗੱਲ ਆਖ ਲਈ ਸੀ। ਕਿਉਂਕਿ ਸੱਚ ਸਮਝਣਾ ਬੜਾ ਔਖਾ। ਪਹਿਲਾਂ ਸਿਸਟਮ ਦਾ ਜ਼ੋਰ ਲੱਗਦਾ ਕਿ ਦੁਨੀਆ ਸੱਚ ਹੀ ਨਾ ਸਮਝਵੇ, ਤੇ ਜੇ ਕੋਈ ਸੱਚ ਨੂੰ ਸਮਝ ਜਾਵੇ ਫਿਰ ਸੱਚ ਬੋਲਣਾ ਬਹੁਤ ਔਖਾ, ਤੇ ਜੇ ਕੋਈ ਸੱਚ ਨੂੰ ਸੁਣ ਲਵੇ ਤਾਂ ਕਈ ਕਹਿੰਦੇ ਆ ਕਿ ਯਾਰ ਸਰਪੰਚ ਗੱਲਾਂ ਤਾਂ ਖਰੀਆਂ ਕਰਦਾ, ਪਰ ਆਪਾਂ ਇੱਥੇ ਹੀ ਛੱਡ ਜਾਈਏ। ਸੱਚ ਸੁਣਨਾ ਵੀ ਔਖਾ, ਸੱਚ ਕਹਿਣਾ ਵੀ ਔਖਾ, ਸੱਚ ਸਮਝਣਾ ਵੀ ਔਖਾ, ਸੱਚ ਸੁਣਨਾ ਵੀ ਔਖਾ ਤੇ ਸੱਚ ਸਹਿਣਾ ਵੀ ਔਖਾ। ਜਿਨ੍ਹਾਂ ਤੋਂ ਸੱਚ ਨਹੀਂ ਸਹਿ ਹੋਇਆ, ਉਹਨਾਂ ਨੇ ਸੱਚ ਨੂੰ ਦਿਨ ਦਿਹਾੜੇ ਗੋਲੀਆਂ ਮਰਵਾ ਦਿੱਤੀਆਂ। ਅਸਲ ਵਿੱਚ ਇਹ ਕਹਾਣੀ ਪੰਜਾਬ 'ਚ ਵਾਪਰ ਰਹੀ ਹੈ। ਕਾਹਦੇ ਲਈ? ਕਿ ਵੀਹ ਸੌ ਸਤਾਈ 'ਚ ਫਿਰ ਸਰਕਾਰ ਬਣਾਉਣੀ ਹੈ। ਸਤਿਕਾਰਯੋਗ ਖਾਲਸਾ ਜੀ, ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਆ, ਆਪਾਂ ਸਾਰੇ ਬੱਚਿਆਂ ਵਾਲੇ ਆ, ਤਾਂ ਫਿਰ ਇਹ ਤਹੱਈਆ ਕਰ ਲਓ ਕਿ ਸਾਡੇ ਬੱਚਿਆਂ ਦੇ ਕਾਤਲਾਂ ਨੂੰ, ਸਾਡੇ ਬੱਚਿਆਂ ਦੇ ਦੀਆਂ ਲਾਸ਼ਾਂ ਤੇ ਜੇ ਕੋਈ ਆਪਣੀ ਰਾਜਨੀਤਿਕ ਕੁਰਸੀ ਡਾਹੁਣਾ ਚਾਹੁੰਦਾ ਆ, ਕੁਰਸੀ ਨਹੀਂ ਡਹਿਣ ਦੇਣੀ, ਚਾਰੇ ਲੱਤਾਂ ਖਿੱਚ ਖਿੱਚ ਤੋੜ ਦੇਵਾਂਗੇ।
ਕੋਈ ਵੀ ਜਿਹਦੇ ਕੋਲੇ ਚਾਰ ਛਿੱਲੜ ਹੈਗੇ ਆ, ਸੁ- ਸੁਖੀ ਵਸਦਾ, ਉਹ ਸੇਫ ਨਹੀਂ ਇਸ ਸਟੇਟ ਦੇ ਵਿੱਚ, ਉਹ ਸੂਬੇ ਚ ਆਪਦੇ ਆਪ ਨੂੰ ਸੁ- ਸੁਰੱਖਿਅਤ ਨਹੀਂ ਮਹਿਸੂਸ ਕਰਦਾ। ਤੇ ਜਿਹੜਾ ਵੀ ਕੋਈ ਨੌਜਵਾਨ ਉੱਠਦਾ ਹੈ, ਜਿਹੜਾ ਵੀ ਨੌਜਵਾਨ ਪੰਜਾਬ ਦੀ ਗੱਲ ਕਰਦਾ ਹੈ, ਜਿਹੜਾ ਆਪਦੀ ਧਰਤੀ ਦੀ ਗੱਲ ਕਰਦਾ ਹੈ, ਜਿਹੜੇ ਆਪਦਾ ਲੋਕਾਂ ਦੀ ਗੱਲ ਕਰਦਾ ਹੈ, ਉਹ ਸੁਰੱਖਿਅਤ ਨਹੀਂਗਾ। ਇਸ ਸਰਕਾਰ ਦੀ ਸ਼ੁਰੂਆਤ ਜਿੱਥੋਂ ਹੋਈ ਆ, ਅੱਜ ਉੱਥੇ ਹੀ ਇਹ ਲਿਆ ਕੇ ਸਾਨੂੰ ਦੂਜੇ ਕਤਲ ਤੇ ਇਹਨਾਂ ਨੇ ਖੜਾ ਕਰ ਦਿੱਤਾ ਹੈਗਾ। ਸੁਖਵਿੰਦਰ ਸਿੰਘ ਹੋਰਾਂ ਦਾ ਜਦੋਂ ਪਤਾ ਲੱਗਿਆ ਕਿ ਐਡੇ ਚੰਗੇ ਸਕੂਲ ਦੇ ਪੜ੍ਹੇ ਸੀਗੇ, ਇੰਨਾ ਧਿਆਨ ਐਜੂਕੇਸ਼ਨ ਵੱਲੋਂ ਬਹੁਤ ਵਧੀਆ ਸੀਗੇ, ਬਹੁਤ ਹੀ ਅਗਾਂਹ ਵਧੂ ਸੀਗੇ, ਤੇ ਵੱਡੀ ਗੱਲ ਆ ਕਿ ਉਹਨਾਂ ਨੂੰ ਦੁਨੀਆ 'ਚ ਕਿਤੇ ਵੀ ਕੋਈ ਆਪਦਾ ਰੋਜ਼ਗਾਰ ਕਰ ਸਕਦੇ ਸੀ, ਤਰੱਕੀ ਕਰ ਸਕਦੇ ਸੀ। ਜੇ ਉਹਨਾਂ ਨੇ ਮਾਇਆ ਹੀ ਕਮਾਉਣੀ ਹੁੰਦੀ, ਉਹ ਕਿਸੇ ਤਰੀਕੇ ਨਾਲ ਵੀ ਬਹੁਤ ਸੋਹਣੇ ਪਦਾਰਥਕ ਜੀਵਨ, ਪਦਾਰਥਾਂ ਵਾਲਾ ਭਰਪੂਰ ਜੀਵਨ ਬਤੀਤ ਕਰ ਸਕਦੇ ਸੀਗੇ। ਪਰ ਸਾਰਾ ਕੁਝ ਛੱਡ ਕੇ ਉਹ ਨੌਜਵਾਨ ਸਾਰਾ ਕੁਝ ਤਿਆਗ ਕੇ ਆਪਦੀ ਮਿੱਟੀ ਦੀ ਖਿੱਚ ਜਿਹੜੀ ਆ ਉਹਨੂੰ ਇੱਥੇ ਪੰਜਾਬ ਲੈ ਆਈ, ਆਪਦੇ ਪਿੰਡ 'ਚ ਲੈ ਆਈ, ਤੇ ਆਪਦੇ ਪਿੰਡ ਵਾਸਤੇ ਉਹਨੇ ਕੀ ਕੁਛ ਨਹੀਂ ਕੀਤਾ। ਉਹ ਉਹਦੇ ਆਪਣੇ ਸਾਰਿਆਂ ਦੇ ਸਾਹਮਣੇ ਆ। ਉਹਨੇ ਹਰ ਤਰ੍ਹਾਂ ਦੀ ਸਹੂਲਤ ਆਪਦੇ ਪੱਲਿਓਂ ਖਰਚ ਕੇ ਵੀ ਦਿੱਤੀ ਹੈ ਇਸ ਪਿੰਡ ਨੂੰ। ਪਰ ਇਹ ਸੋਚ ਆ ਜਿਹੜੀ ਨਾ ਕਿ ਇੱਕ ਉਹ ਨੌਜਵਾਨ ਜਿਹੜਾ ਚੰਗੀ ਆਪਣਾ ਸ਼ਖਸੀਅਤ ਰੱਖਦਾ ਹੋਵੇ, ਚੰਗੀ ਤਰ੍ਹਾਂ ਸਿੱਖਿਅਤ ਹੋਵੇ, ਜਿਹੜਾ ਆਪਦੇ ਹੱਕਾਂ ਬਾਰੇ ਜਾਣਦਾ ਹੋਵੇ, ਉਹ ਪੰਜਾਬ 'ਚ ਆਊਗਾ ਤਾਂ ਜਿਹੜੇ ਉੱਤੇ ਬੈਠੇ ਆਪਣੇ ਉਹਨਾਂ ਨੂੰ ਖਤਰਾ ਪੈਦਾ ਹੁੰਦਾ। ਉਹ ਉਹ ਸੋਚ ਨੂੰ ਮਾਰਨਾ ਚਾਹੁੰਦੇ ਸੀ, ਉਹ ਸੋਚ ਨੂੰ ਖਤਮ ਕਰਨਾ ਚਾਹੁੰਦੇ ਸੀ, ਤੇ ਤਰੀਕਾਕਾਰ ਉਹੀ ਵਰਤਿਆ ਗਿਆ। ਕਿਤੇ ਕਹਿ ਦਿੱਤਾ ਜਾਂਦੇ ਆ ਕਿ ਗੈਂਗਸਟਰਸ ਮਾਰ ਗਏ, ਤੇ ਕਿਤੇ ਕਹਿ ਦਿੰਦੇ ਆ ਕਿ ਵੀ ਪੈਸੇ ਦੇ ਲੈਣ ਦੇਣ ਨਾਲ ਮਾਰਿਆ। ਮਸਲਾ ਹੈ ਉਹ ਸਾਡੀ ਸੋਚ ਨੂੰ ਮਾਰਨ ਦਾ ਮਸਲਾ ਹੈ ਕਿ ਵੀ ਉਹ ਜਾਂ ਕੋਈ ਨੌਜਵਾਨ ਨਾ ਵਾਪਸ ਇੱਧਰ ਮੂੰਹ ਕਰੇ। ਤੇ ਜਿੱਥੇ ਜਿਹੜੇ ਨੌਜਵਾਨ ਨੂੰ ਆਪਾਂ ਸ਼ਲਾਘਾ ਕਰਨੀ ਸੀ, ਜਿਹਨੂੰ ਇਨਾਮ ਮਿਲਣੇ ਚਾਹੀਦੇ ਸੀਗੇ ਸਟੇਟ ਵੱਲੋਂ, ਜਿਹੜਾ ਇੱਕ ਸੈਂਪਲ ਮਤਲਬ ਆਪਣਾ ਰੋਲ ਮਾਡਲ ਬਣਾ ਕੇ ਪੇਸ਼ ਕਰਨਾ ਚਾਹੀਦਾ ਸੀ ਕਿ ਵੀ ਨੌਜਵਾਨੋ ਆਓ ਤੁਸੀਂ ਤੇ ਆਪਦੇ ਪਿੰਡਾਂ ਨੂੰ ਸੰਭਾਲੋ, ਆਓ ਤੁਸੀਂ ਆਪਦੇ ਜ਼ਿਲ੍ਹਿਆਂ ਨੂੰ ਸੰਭਾਲੋ, ਆਓ ਤੁਸੀਂ ਆਪਦੇ ਬਲਾਕਾਂ ਨੂੰ ਸੰਭਾਲੋ, ਆਓ ਤੁਸੀਂ ਇਸ ਪੰਜਾਬ ਨੂੰ ਸੰਭਾਲੋ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈ, ਉਹਨਾਂ ਨੂੰ ਇਸ ਤਰੀਕੇ ਨਾਲ ਕਤਲ ਕੀਤਾ ਜਾ ਰਿਹਾ ਹੈ ਜਾਂ ਇਸ ਤਰੀਕੇ ਨਾਲ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਆ ਜੇਲ੍ਹਾਂ 'ਚ ਕਿ ਵੀ ਉਹ ਇੱਧਰ ਮੂੰਹ ਨਾ ਕਰਨ। ਜਿਹੜੇ ਹੋਰ ਬਾਕੀ ਆ, ਉਹ ਮਾਂ-ਬਾਪ ਹੀ ਕਹਿਣ ਕਿ ਪੁੱਤ ਨਾ ਆ ਤੂੰ ਇੱਧਰ, ਮਾਂ-ਬਾਪ ਹੀ ਕਹਿਣ ਕਿ ਵੀ ਇਸ ਪੰਜਾਬ 'ਚ ਆਉਣ ਦਾ ਕੋਈ ਫਾਇਦਾ ਨਹੀਂ। ਸੋ ਇਸ ਧਰਤੀ ਦੇ ਉੱਤੇ ਜੇ ਉਹ ਬੱਚੇ ਨਹੀਂ ਆਉਣਗੇ, ਜੇ ਚੰਗੀ ਸਿੱਖਿਆ ਵਾਲੇ ਬੱਚੇ ਨਹੀਂ ਆਉਣਗੇ, ਜੇ ਉਹ ਕੋਈ ਜਿਹੜਾ ਨਿਸਵਾਰਥ ਸੇਵਾ ਕਰਨਾ ਚਾਹੁੰਦਾ ਉਹ ਨਹੀਂ ਆਊਗਾ, ਤਾਂ ਆਪਾਂ ਜਾਵਾਂਗੇ ਕਿੱਧਰ? ਪਿਛਲੇ ਪੱਚੀ ਤੀਹ ਸਾਲਾਂ ਤੋਂ ਵੱਖ-ਵੱਖ ਸਰਕਾਰਾਂ ਨੇ ਸਾਡਾ ਬੇੜਾ ਗਰਕ ਕਰਤਾ, ਆਪਾਂ ਲਗਾਤਾਰ ਡਿੱਗਦੇ ਆ ਰਹੇ ਹਾਂ, ਤੇ ਇਹਨੇ ਤਾਂ ਇੰਤਹਾ ਹੀ ਲਿਆਤੀ, ਕਰਜ਼ਾਈ ਕਰਤਾ ਪੰਜਾਬ ਨੂੰ, ਰੁਜ਼ਗਾਰ ਹੈ ਨਹੀਂ। ਤੇ ਜਿਹੜਾ ਕਹਿੰਦਾ ਸੀਗਾ ਕਿ ਵੀ ਬਾਹਰੋਂ ਗੋਰੇ ਇੱਥੇ ਕੰਮ ਕਰਨ ਆਉਣਗੇ, ਜਿੱਥੇ ਆਪਦੇ ਬੱਚੇ ਆ ਰਹੇ ਆ ਉਹ ਵੀ ਇਹਨਾਂ ਨੂੰ ਆਪਣਾ ਇਹਨਾਂ ਤੋਂ ਜਰੇ ਨਹੀਂ ਜਾਂਦੇ ਕਿ ਕਿਤੇ ਇਹ ਨਾ ਕੋਈ ਬਦਲਾਅ ਲਿਆ ਦੇਣ, ਇਹ ਨਾ ਸਾਨੂੰ ਸਵਾਲ ਪੁੱਛ ਦੇਣ। ਤੇ ਜਿਹੜਾ ਕੋਈ ਸਵਾਲ ਪੁੱਛਦਾ ਸੀ ਉਹਦੇ ਉੱਤੇ ਇਸ ਤਰੀਕੇ ਨਾਲ ਸਾਜ਼ਿਸ਼ ਰਚੀ ਗਈ ਕਿ ਉਹਨੂੰ ਆਪਦੇ ਹੀ ਦੋਸਤ ਤੋਂ ਉਹਦਾ ਕਤਲ ਕਰਾ ਦਿੱਤਾ ਗਿਆ। ਇਹ ਹੋ ਹੀ ਨਹੀਂ ਸਕਦਾ ਕਿ ਇੱਕ ਮਿੱਤਰ ਜਿਹੜਾ ਨਾਲ ਰਿਹਾ ਹੋਵੇ ਉਹਨੂੰ ਕੀ ਲੋੜ ਪਈ ਸੀਗੀ। ਨੈਚੁਰਲੀ ਕਿਸੇ ਨੇ ਉਹਨੂੰ ਇਨਸਟੀਗੇਟ ਕੀਤਾ, ਨੈਚੁਰਲੀ ਕਿਸੇ ਦਾ ਕੋਈ ਉਹਦੇ ਪਿੱਛੇ ਅਲਟੀਰੀਅਰ ਮੋਟਿਵ ਹੈਗਾ। ਤੇ ਜੇ ਉਹ ਇੰਨਾ ਹੀ ਸੱਚਾ ਸੁੱਚਾ ਐਮਐਲਏ ਆ, ਜੇ ਉਹ ਇੰਨਾ ਹੀ ਸਾਫ਼ ਹੈਗਾ ਕਿ ਵੀ ਮੈਨੂੰ ਕੋਈ ਦਿੱਕਤ ਨਹੀਂ, ਤੇ ਪੁਲਿਸ ਤਾਂ ਉਹਨਾਂ ਦੀ ਆ, ਪੁਲਿਸ ਤਾਂ ਸਰਕਾਰ ਨਾਲ ਚੱਲਦੀ ਆ, ਤੇ ਐਫ ਆਈ ਆਰ 'ਚ ਜਾਂ ਇਨਵੈਸਟੀਗੇਸ਼ਨ ਜੁਆਇਨ ਕਰਨ 'ਚ ਉਹਨੂੰ ਦਿੱਕਤ ਕੀ ਆ? ਜੋ ਵੀ ਅਗਾਂਹ ਨਤੀਜਾ ਨਿਕਲੂ, ਸਾਫ਼ ਪਾਕ ਦਾਮਨ ਹੋ ਕੇ ਨਿਕਲੇ ਉਹਦੇ ਵਿੱਚੋਂ। ਪਰ ਉਹ ਉਹ ਵੀ ਨਹੀਂ ਜਰਦੇ ਕਿ ਵੀ ਅਸੀਂ ਸਾਡਾ ਨਾਂ ਵੀ ਆ ਜੇ ਉਹਦੇ ਵਿੱਚ, ਨਾ ਆਊਗਾ ਤਾਂ ਕੁਛ ਨਾ ਕੁਛ ਨਿਕਲ ਆਊਗਾ, ਗੱਲਬਾਤ ਹੋਊਗੀ, ਅਗਾਂਹ ਆਪਣਾ ਸੱਚ ਸਾਹਮਣੇ ਆਊਗਾ। ਸੋ ਮੈਂ ਸਿਰਫ ਇਹ ਕਹਿਣਾ ਕਿ ਵੀ ਇੱਕ ਤਾਂ ਆਪਾਂ ਇਹਨਾਂ ਦੀ ਬਜਾਏ ਆਪਾਂ ਵੇਖ ਲਓ ਕਮੇਟੀ ਵੈਸੇ ਚਲਾ ਰਹੀ ਹੈ ਕਿ ਆਪਾਂ ਜੁਡੀਸ਼ੀਅਲ ਪ੍ਰੋਬ ਵੀ ਮੰਗੀਏ ਕਿ ਵੀ ਨਿਆਂ ਸਾਨੂੰ ਤਾਂ ਮਿਲੂਗਾ ਕਿ ਵੀ ਸਾਨੂੰ ਹੋਵੇ। ਦੂਜਾ, ਇਮੀਡੀਏਟਲੀ ਉਸ ਜਿਹੜਾ ਐਮਐਲਏ ਹੈਗਾ ਉਗੋਕੇ ਇੱਥੇ, ਉਹਦਾ ਜੇ ਮੰਗ ਕਰ ਰਿਹਾ, ਇੰਨੇ ਲੋਕ ਮੰਗ ਕਰ ਰਹੇ ਆ, ਐਡੀ ਵੱਡੀ ਸੰਗਤ ਮੰਗ ਕਰ ਰਹੀ ਆ, ਤਾਂ ਉਹਦਾ ਨਾਂ ਉਹਦੇ ਵਿੱਚ ਐਫ ਆਈ ਆਰ ਚ ਪਾਇਆ ਜਾਵੇ। ਜੇ ਉਹ ਸੱਚਾ ਹੋਊਗਾ ਤਾਂ ਐਫ ਆਈ ਆਰ ਚੋਂ ਨਿਕਲ ਜਾਊਗਾ। ਇਹ ਇਹ ਸਰਕਾਰ ਦੀ ਹੀ ਪੁਲਿਸ ਆ ਨਾ, ਜੇ ਉਹ ਆਪਦੇ ਆਪ ਨੂੰ ਸਾਫ਼ ਸਮਝਦਾ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਚ ਉਹਨੂੰ ਦਿੱਕਤ ਕੀ ਆ? ਜੇ ਆਪਾਂ ਹੋਈ, ਆਪਾਂ ਨੂੰ ਵੀ ਪੁਲਿਸ ਆਈਂ ਕਹੂਗੀ ਨਾ ਕਿ ਤੁਸੀਂ ਜੁਆਇਨ ਕਰੋ, ਜੇ ਤੁਸੀਂ ਸਾਫ਼ ਹੋਵੋਗੇ ਤਾਂ ਨਿਕਲ ਜਾਓਗੇ। ਸੋ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਉਣ ਇਮੀਡੀਏਟਲੀ, ਉਹਨੂੰ ਸਰਕਾਰ ਪ੍ਰੋਟੈਕਟ ਨਾ ਕਰੇ, ਉਹਨੂੰ ਬਚਾਵੇ ਨਾ। ਇਹ ਆਪਾਂ। ਤੇ ਦੂਜੀ ਗੱਲ ਇਹ ਆ ਕਿ ਸੁਖਜਿੰਦਰ ਸਿੰਘ ਵਰਗੇ ਬੱਚਿਆਂ ਦੀ, ਸੁਖਜਿੰਦਰ ਸਿੰਘ ਵਰਗੇ ਨੌਜਵਾਨਾਂ ਦੀ ਅਗਾਂਹ ਵੱਧ ਕੇ ਆਪਾਂ ਰੱਖਿਆ ਕਰੀਏ, ਉਹਨਾਂ ਦੀ ਸੋਚ ਨੂੰ ਅਗਾਂਹ ਲੈ ਕੇ ਜਾਈਏ, ਉਹ ਸੋਚ ਨੂੰ ਆਪਾਂ ਮਰਨ ਨਾ ਦੇਈਏ।
ਅੱਜ ਤੋਂ ਦੋ ਸਾਲ ਸਾਲ ਪਹਿਲਾਂ ਮੈਂ ਵੀ ਇਹ ਸਰਕਾਰ ਛੱਡੀ ਆ। ਸੋ ਪਰ ਦੁੱਖ ਦੀ ਗੱਲ ਆ ਕਿਉਂਕਿ ਅੱਜ ਇੱਥੇ ਬਾਹਰ ਮੈਨੂੰ ਸਾਡੇ ਪੱਤਰਕਾਰ ਭਰਾ ਮਿਲੇ, ਉਹ ਕਹਿੰਦੇ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ ਆਈਜੀ ਪਟਿਆਲਾ ਰੇਂਜ ਨੇ, ਉਹ ਕਹਿੰਦੇ ਜੀ ਵੈਪਨ ਰਿਕਵਰ ਹੋਇਆ, ਪੱਚੀ ਦਿਨ ਪਹਿਲਾਂ ਵੈਪਨ ਕਹਿੰਦੇ ਲੁਧਿਆਣੇ ਲੈਣ ਗਏ ਆ। ਪੱਤਰਕਾਰਾਂ ਨੇ ਸਵਾਲ ਪੁੱਛਿਆ ਆਈਜੀ ਨੂੰ ਵੀ ਆਈਜੀ ਸਾਹਿਬ ਫਿਰ ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ? ਜੇ ਪੱਚੀ ਦਿਨ ਪਹਿਲਾਂ ਵੈਪਨ ਲੈਣ ਗਏ ਆ ਉਹ, ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ? ਹੁਣ ਤਾਂ ਸਾਰੇ ਆ ਜਾਣਗੇ ਇੱਥੇ। ਸੋ ਦੇਖੋ ਇਹ ਸਵਾਲ ਨੇ ਜਿਹੜੇ ਇਹ ਬੜੀ ਵੱਡੀ ਸ਼ੰਕਾ ਜ਼ਾਹਿਰ ਕਰਦੇ ਆ। ਮੈਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਿਹਾ, ਪਰ ਤੁਸੀਂ ਸਾਰੇ ਜਿੰਨੇ ਇੱਥੇ ਭਰਾ ਸੋਸ਼ਲ ਮੀਡੀਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਹਰ ਬੰਦਾ ਸੋਸ਼ਲ ਮੀਡੀਆ ਚਲਾਉਂਦਾ। ਮੈਨੂੰ ਐਂ ਦੱਸੋ, ਸਰਕਾਰ ਦੇ ਮੁੱਖ ਮੰਤਰੀ ਤੋਂ ਲੈ ਕੇ ਕਿਹੜੇ ਮੰਤਰੀ ਨੇ, ਕਿਹੜੇ ਐਮਐਲਏ ਨੇ, ਕਿਹੜੇ ਐਮਪੀ ਨੇ ਕੋਈ ਹਾਅ ਦਾ ਨਾਰਾ ਮਾਰਿਆ? ਉਹ ਯਾਰ ਤੁਸੀਂ ਡੁੱਬ ਕੇ ਮਰ ਜਾਓ। ਮੈਨੂੰ ਐਂ ਦੱਸੋ, ਅਸੀਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਹੇ, ਪਰ ਤੁਸੀਂ ਹਰ ਕਿਸੇ ਛੋਟੇ ਤੋਂ ਛੋਟੇ ਵਿਆਹ ਦੀ ਤਾਂ ਤੁਸੀਂ ਪੋਸਟ ਪਾ ਦਿੰਦੇ ਹੋ ਵੀ ਫਲਾਣੇ ਦੀ ਭੈਣ ਦਾ ਵਿਆਹ, ਫਲਾਣੇ ਦੀ ਭੈਣ ਦੀ ਵਿਆਹ ਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਆ, ਫਲਾਣੇ ਦੇ ਕਿਸੇ ਦੇ ਜੀ ਕਿਸੇ ਹੋਰ ਵਰਕਰ ਦਾ ਵਿਆਹ ਅਸੀਂ ਉੱਥੇ ਜਾ ਰਹੇ ਆ। ਆਹ ਬਲਾਕ ਪ੍ਰਧਾਨ ਲਾਇਆ ਕੱਲ੍ਹ ਇਹ ਸਰਕਾਰ ਨੇ, ਉਹਨਾਂ ਦੀ ਵੀ ਸਾਰੇ ਰੱਜ ਰੱਜ ਕੇ ਪੋਸਟਾਂ ਪਾ ਰਹੇ ਨੇ। ਕਿਸੇ ਇੱਕ ਲੀਡਰ ਨੇ ਕੋਈ ਹਾਅ ਦਾ ਨਾਰਾ ਮਾਰਿਆ?
ਸੋ ਇਹ ਗੱਲ ਬੜੇ ਦੁੱਖ ਦੀ ਆ, ਤੇ ਇਹ ਗੱਲ ਭਰਾਵੋ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣੀ ਚਾਹੁੰਦਾ, ਇਹ ਗੱਲ ਦੇ ਵਿਰੁੱਧ 'ਚ ਇਕੱਠੇ ਹੋਣ ਦੀ ਲੋੜ ਆ। ਸਰਕਾਰਾਂ ਬਦਲਦੀਆਂ ਰਹਿਣਗੀਆਂ, ਅੱਜ ਇਹ ਨੇ, ਕੱਲ ਨੂੰ ਹੋਰ ਨੇ, ਠੀਕ ਆ ਨਾ? ਲੀਡਰ ਵੀ ਬਦਲਦੇ ਰਹਿਣਗੇ, ਪਰ ਆਪਾਂ ਇੱਥੇ ਹੀ ਰਹਿਣਾ, ਆਪਾਂ ਸਾਰਿਆਂ ਨੇ ਇੱਥੇ ਰਹਿਣਾ। ਤੇ ਜੇ ਮਾਵਾਂ ਦੇ ਪੁੱਤ ਐਂ ਮਰਦੇ ਰਹੇ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕੋਈ ਸਰਕਾਰ ਬਣਾਉਣ ਦੀ ਵੀ ਲੋੜ। ਸੋ ਮੈਨੂੰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ, ਕਿਉਂਕਿ ਜਦੋਂ ਵੀ ਅਸੀਂ ਮਿਲਦੇ ਸੀ, ਹੁਣ ਤਾਂ ਮੈਂ ਉਹ ਦਫ਼ਤਰ 'ਚ ਬੈਠਦਾ ਨਹੀਂ ਕਿਉਂਕਿ ਸਾਲ ਹੋ ਗਿਆ ਸਰਕਾਰ ਛੱਡੀ ਨੂੰ, ਡੀਸੀ ਦਫ਼ਤਰ ਬਰਨਾਲਾ 'ਚ ਮੇਰਾ ਦਫ਼ਤਰ ਸੀ, ਤੇ ਮੈਂ ਅੱਜ ਉਸ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਨੂੰ ਜਿੰਨੀ ਵਾਰ ਸੁਖਵਿੰਦਰ ਭਰਾ ਮਿਲਿਆ, ਡੀਸੀ ਦਫ਼ਤਰ ਦੇ ਬਾਹਰ, ਡੀਸੀ ਸਾਹਿਬ ਦੇ ਬਾਹਰ ਬੈਠੇ ਹੁੰਦੇ ਸੀ ਇਹ, ਮੈਂ ਕਿਹਾ ਕਿਉਂਕਿ ਬੜਾ ਨਿੱਜੀ ਪਿਆਰ ਸੀ, ਬਾਈ ਜੀ ਡੀਸੀ ਸਾਹਿਬ ਨੂੰ ਮਿਲਣ ਆਇਆ, ਕੀ ਕੰਮ ਸੀ? ਆਪਾਂ ਗੱਲ ਕਰ ਰਹੇ ਹਾਂ, ਬਾਈ ਮੇਰੇ ਕੋਲ ਵੀ ਆ ਜਾਓ, ਆਪਾਂ ਚਾਹ ਪੀ ਲਾਂਗੇ। ਕੀ ਕੰਮ ਸੀ, ਕੀ ਕਹਿਣ ਆਏ ਸੀ ਡੀਸੀ ਸਾਹਿਬ? ਬਾਈ ਜੀ ਆ ਪਿੰਡ ਦਾ ਮਸਲਾ ਸੀ, ਆ ਫਲਾਣੇ ਸਾਡੇ ਭਰਾ ਦਾ ਠੀਕਰੇ ਵਾਲਾ ਦਾ ਮਸਲਾ ਸੀ। ਮਤਲਬ ਕਦੇ ਉਹਨੇ ਇਹ ਨਹੀਂ ਗੱਲ ਕੀਤੀ ਵੀ ਯਾਰ ਮੈਂ ਕੋਈ ਆਪਦਾ ਨਿੱਜੀ ਕੰਮ ਲੈ ਕੇ। ਸੋ ਮਤਲਬ ਕਿ ਇਹ ਜਿਹੜੀਆਂ ਦੇਖੋ ਇਹ ਚੀਜ਼ਾਂ ਕਿਸੇ ਦੇ ਹਿੱਸੇ ਆਉਂਦੀਆਂ ਨੇ, ਪਰ ਜੇ ਐ ਬੇਬਾਕੀ ਨਾਲ ਬੋਲਣ ਵਾਲੇ ਇਨਸਾਨਾਂ ਨੂੰ ਜਿਹੜੇ, ਕਿਉਂਕਿ ਕ੍ਰਿਟਿਕਸ ਸਰਕਾਰ ਦੇ, ਕੋਈ ਸਰਕਾਰ, ਮੈਂ ਕੋਈ ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰ ਰਿਹਾ, ਕੋਈ ਵੀ ਸਰਕਾਰ ਆ ਜੇ ਉਹਦੇ ਖਿਲਾਫ ਜੇ ਕੋਈ ਜਿਹੜਾ ਸਹੀ ਸੁਚਾਰੂ ਢੰਗ ਨਾਲ ਵਿਰੋਧ ਆ ਉਹ ਜ਼ਰੂਰੀ ਆ ਸਰਕਾਰਾਂ ਦੀਆਂ ਅੱਖਾਂ ਖੋਲ੍ਹਣ ਨੂੰ। ਸੋ ਇਹ ਜਿਹੜਾ ਬੁਲਾਰਾ ਸੁਖਵਿੰਦਰ ਸਿੰਘ ਕਲਕੱਤਾ ਸੁਚਾਰੂ ਢੰਗ ਨਾਲ ਸਰਕਾਰ ਦੀਆਂ ਅੱਖਾਂ ਖੋਲ੍ਹਦਾ ਸੀ। ਸੋ ਜੇ ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਬੁਲਾਰਿਆਂ ਨੂੰ, ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਨਿਧੜਕ ਬੰਦਿਆਂ ਨੂੰ ਐ ਮਤਲਬ ਕਿ ਕਿ ਮੈਂ ਮੇਰੇ ਸ਼ਬਦ ਨਹੀਂ ਮੇਰੇ ਕੋਲ ਵੀ ਦੇਖੋ ਐ ਆਮ ਥਾਂ ਤੇ ਉਹਨਾਂ ਦਾ ਜਿਹੜਾ ਕਤਲ ਹੋ ਜਾਣਾ। ਚਲੋ ਜੇ ਕੋਈ ਪ੍ਰਮਾਤਮਾ ਵੱਲੋਂ ਕੋਈ ਮੌਤ ਮਰੇ ਉਹ ਤਾਂ ਇੱਕ ਗੱਲ ਕਹਿ ਸਕਦੇ ਆ ਵੀ ਭਾਈ ਕੋਈ ਕੋਈ ਬਿਮਾਰੀ ਲੱਗੀ, ਕੋਈ ਕੁਛ ਹੋ ਗਿਆ, ਤੇ ਜੇ ਇਹੋ ਜਿਹੇ ਕਤਲ ਪੰਜਾਬ ਨੂੰ ਝੱਲਣੇ ਪੈਣਗੇ ਤਾਂ ਮੈਂ ਸਮਝਦਾ ਇਦੋਂ ਵੱਡੇ ਦੁੱਖ ਦੀ ਗੱਲ ਨਹੀਂ।